ਇੱਕ ਦੁਨਿਆਵੀ ਮਾਲਕ ਦੇ ਕੋਲ ਇੱਕ ਸੀਰੀ ਜਾਂ ਇੱਕ ਨੌਕਰ ਜਾਂ ਇੱਕ ਭਈਆ ਕੰਮ ਕਰਦਾ ਹੈ, ਮਾਲਕ ਉਹਦਾ ਹੱਕ ਨਹੀਂ ਰੱਖਦਾ, ਉਹਨੂੰ ਦੇ ਦਿੰਦਾ ਹੈ। ਕਈ ਵਾਰ ਖੁਸ਼ ਹੋ ਕੇ ਆਪਣੇ ਨੌਕਰ ਨੂੰ ਕੱਪੜੇ ਲੀੜੇ ਵੀ ਲੈ ਦਿੰਦਾ ਹੈ। ਕਈ ਵਾਰ ਉਹ ਘਰ ਜਾਣ ਲੱਗਦਾ, ਵਾਧੂ ਪੈਸੇ ਵੀ ਦੇ ਦਿੰਦਾ ਵੀ ਆਹ ਲੈ, ਆਪਣੇ ਬੱਚਿਆਂ ਦੇ ਲਈ ਖਾਣ ਪੀਣ ਲਈ, ਕੁਝ ਪਹਿਨਣ ਲਈ ਆਹ ਲੈ ਲਈਂ। ਫਿਰ ਉਹ ਹਿਸਾਬ ਦੇ ਵਿੱਚ ਨਹੀਂ ਉਹਨੂੰ ਰੱਖਦਾ। ਜੇ ਇੱਕ ਦੁਨੀਆ ਦਾ ਆਮ ਮਾਲਕ ਦੇਣ ਲੱਗਿਆਂ, ਸਾਧ ਸੰਗਤ ਜੀ, ਕਿਸੇ ਦਾ ਹੱਕ ਨਹੀਂ ਰੱਖਦਾ, ਜਗਤ ਮਜੂਰੀ ਦੇਤ ਹੈ, ਕਿਉ ਰਾਖੇ ਭਗਵਾਨ। ਜਿਹੜਾ ਅਸੀਂ ਕਰਮ ਕਰਾਂਗੇ ਉਹਦੇ ਦਰ ਤੇ ਆ ਕੇ, ਜੇ ਅਸੀਂ ਮੱਥਾ ਟੇਕਾਂਗੇ ਉਹਦੇ ਚਰਨਾਂ ਤੇ ਆ ਕੇ, ਜੇ ਅਸੀਂ ਦਾਨ ਪੁੰਨ ਕਰਾਂਗੇ, ਸੇਵਾ ਕਰਾਂਗੇ ਉਹਦੇ ਦਰ ਤੇ ਆ ਕੇ, ਅਸੀਂ ਤਿਲ ਫੁੱਲ ਭੇਟ ਕਰਾਂਗੇ ਉਹਦੇ ਦਰ ਤੇ ਆ ਕੇ, ਉਹ ਸਾਡੇ ਕੀਤੇ ਦਾ, ਸਾਡੀ ਮਜ਼ਦੂਰੀ ਦਾ ਮੁੱਲ ਕਿਉਂ ਨਹੀਂ ਦੇਵੇਗਾ? ਉਹ ਵੀ ਦੇਵੇਗਾ, ਜ਼ਰੂਰ ਦੇਵੇਗਾ। ਇੱਕ ਤਿਲ ਤਿਲ ਦਾ ਉਹ ਜਦ ਹਿਸਾਬ ਸਾਡੇ ਕੋਲ ਲੈਂਦਾ ਹੈ, ਤੇ ਫਿਰ ਤਿਲ ਤਿਲ ਭੇਟ ਕੀਤੇ ਦਾ ਵੀ ਹਿਸਾਬ ਜਿਹੜਾ ਉਹ ਵੀ ਰੱਖਦਾ ਹੈ। ਇੱਕ ਤਿਲ ਨਹੀਂ ਭੰਨੇ ਘਾਲੈ, ਪਤਿਤ ਪਾਵਨ ਹਰ ਬਿਰਦ ਸਦਾਏ। ਇੱਕ ਤਿਲ ਨਹੀਂ ਭੰਨੇ ਘਾਲੇ, ਚਾਹੇ ਕੋਈ ਇੱਥੇ 1 ਮਿੰਟ ਬੈਠੇ, ਚਾਹੇ 10, ਚਾਹੇ 50।